Ready, start. ਸੰਵਿਧਾਨ ਸਭਾ ਦੀ ਕਾਰਵਾਈ 13 ਦਸੰਬਰ 1946 ਨੂੰ ਨਵੀਂ ਦਿੱਲੀ ਵਿਖੇ ਸ਼ੁਰੂ ਹੋਈ ਡੰਡੀ। ਸੰਵਿਧਾਨ ਦਾ ਖਰੜਾ ਤਿਆਰ ਕਰਨ ਵਾਲੀ ਕਮੇਟੀ ਦੇ ਸੱਤ ਮੈਂਬਰ ਸਨ, ਜਿਸ ਵੱਲੋਂ ਡਾਕਟਰ ਅੰਬੇਦਕਰ ਨੂੰ ਆਪਣਾ ਪ੍ਰਧਾਨ ਚੁਣ ਲਿਆ ਗਿਆ ਡੰਡੀ। ਡਾਕਟਰ ਅੰਬੇਦਕਰ ਵੱਲੋਂ ਆਪਣੇ ਦੋ ਸਹਿਯੋਗੀਆਂ ਦੀ ਮਦਦ ਨਾਲ ਇਕੱਲਿਆਂ ਹੀ ਸੰਵਿਧਾਨ ਦਾ ਖਰੜਾ ਤਿਆਰ ਕੀਤਾ ਗਿਆ, ਜਿਹੜਾ ਕਿ ਵਿਚਾਰ ਕਰਨ ਵਾਸਤੇ 4 ਨਵੰਬਰ 1948 ਨੂੰ ਸੰਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਡੰਡੀ। ਸੰਵਿਧਾਨ ਸਭਾ ਵੱਲੋਂ ਕੁਝ ਤਰਮੀਮਾਂ ਅਤੇ ਸੁਧਾਰਾਂ ਉਪਰੰਤ ਇਹ ਖਰੜਾ 25 ਨਵੰਬਰ 1949 ਨੂੰ ਪ੍ਰਵਾਨ ਕਰ ਲਿਆ ਗਿਆ ਅਤੇ 26 ਜਨਵਰੀ 1950 ਤੋਂ ਭਾਰਤ ਨੂੰ ਇੱਕ ਜਮਹੂਰੀ ਗਣਰਾਜ ਕਰਾਰ ਦਿੱਤਾ ਗਿਆ ਡੰਡੀ। ਡਾਕਟਰ ਅੰਬੇਦਕਰ ਸਹੀ ਅਰਥਾਂ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਸਨ ਡੰਡੀ। ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਵੱਲੋਂ ਡਾਕਟਰ ਅੰਬੇਦਕਰ ਨੂੰ ਭਾਰਤੀ ਸੰਵਿਧਾਨ ਤਿਆਰ ਕਰਨ ਦੇ ਸਨਮਾਨ ਵਜੋਂ ਡਾਕਟਰ ਆਫ ਲਾਜ਼ ਦੀ ਉਪਾਧੀ ਪ੍ਰਦਾਨ ਕੀਤੀ ਗਈ ਡੰਡੀ। ਇਸ ਤੋਂ ਇਲਾਵਾ ਵੀ ਉਹਨਾਂ ਦੀ ਦੇਸ਼ ਦੇ ਅੰਦਰ ਅਤੇ ਦੇਸ਼ ਤੋਂ ਬਾਹਰ ਭਰਪੂਰ ਪ੍ਰਸ਼ੰਸਾ ਹੋਈ ਡੰਡੀ। ਇਸ ਨਾਲ ਭਾਰਤ ਦਾ ਮਾਣ ਵੀ ਵਧਿਆ ਡੰਡੀ। ਉਹਨਾਂ ਦੀ ਬਹੁਪੱਖੀ ਉੱਚ ਯੋਗਤਾ ਪ੍ਰਾਪਤ ਕਰਕੇ ਕੁਝ ਬਣਨ ਦੀ ਰੀਝ ਪਿੱਛੇ ਕਈ ਸਮਾਜਿਕ ਆਰਥਿਕ ਕਾਰਨ ਕੰਮ ਕਰ ਰਹੇ ਸਨ ਡੰਡੀ। ਉਹਨਾਂ ਦਾ ਸਮਾਜਿਕ ਦਰਸ਼ਨ ਸੁਤੰਤਰਤਾ, ਸਮਾਨਤਾ ਅਤੇ ਸਮਾਜਿਕ ਨਿਆਂ ਵਿੱਚ ਸਮਾਇਆ ਹੋਇਆ ਸੀ ਡੰਡੀ। ਇਸ ਗੱਲ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ ਕਿ ਉਹ ਸਮਾਨਤਾ ਅਤੇ ਸੁਤੰਤਰਤਾ ਦੇ ਮੁਦਈ ਅਤੇ ਸਮਾਜਿਕ ਨਿਆਂ ਦੇ ਸਮਰਥਕ ਸਨ। ਡੰਡੇ। ਉਹਨਾਂ ਦੁਆਰਾ ਤਿਆਰ ਕੀਤਾ ਗਿਆ ਭਾਰਤ ਦਾ ਸੰਵਿਧਾਨ ਇਸ ਗੱਲ ਦਾ ਗਵਾਹ ਹੈ। ਡੰਡੇ। ਆਪਣੇ ਜੀਵਨ ਦੇ ਆਖਰੀ ਪਲਾਂ ਤੱਕ ਉਹ ਨਿਡਰਤਾ ਅਤੇ ਦਲੇਰੀ ਨਾਲ ਸਮਾਨਤਾ, ਸੁਤੰਤਰਤਾ ਅਤੇ ਸਮਾਜਿਕ ਨਿਆਂ ਲਈ ਜੂਝਦੇ ਰਹੇ। ਡੰਡੇ। ਡਾਕਟਰ ਅੰਬੇਦਕਰ ਵੱਲੋਂ ਦੇਸ਼ ਪ੍ਰਤੀ ਕੀਤੀਆਂ ਵਡਮੁੱਲੀਆਂ ਅਤੇ ਉੱਘੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ 1990 ਵਿੱਚ ਉਹਨਾਂ ਦੀ ਜਨਮ ਸ਼ਤਾਬਦੀ ਦੇ ਅਵਸਰ 'ਤੇ ਉਹਨਾਂ ਨੂੰ ਦੇਸ਼ ਦੇ ਉੱਚਤਮ ਨਾਗਰਿਕ ਸਨਮਾਨ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ। ਡੰਡੇ। ਭਾਰਤ ਮਾਂ ਦਾ ਇਹ ਵਿਲੱਖਣ ਤੇ ਪ੍ਰਤਿਭਾਵਾਨ ਸਪੂਤ ਆਪਣੇ ਪਿੱਛੇ ਬਹੁਤ ਡੂੰਘੀਆਂ ਪੈੜਾਂ ਛੱਡ ਗਿਆ ਹੈ, ਜਿਨ੍ਹਾਂ ਨੂੰ ਵਕਤ ਦੀ ਧੂੜ ਸਦੀਆਂ ਤੱਕ ਮਿਟਾ ਸਕਣ ਦੇ ਸਮਰੱਥ ਨਹੀਂ ਹੋ ਸਕੇਗੀ। ਡੰਡੇ।